ਕਿੱਥੇ ਛੱਡੀ ਜੀ ਬਾਈ ਇਹ?
ਇਹ ਛੱਡੀ ਸੀ ਬਾਈ ਝੱਲੀਆਂ ਪਿੰਡ ਪੈਂਦਾ ਉੱਥੇ ਲੋਕਡਾਊਨ।
ਚੱਲੇ ਆ ਚੱਲੇ ਆ।
ਹਾਂ, ਇਹ ਦੋ ਹਜ਼ਾਰ ਵੀਹ ਚ ਲੋਕਡਾਊਨ 'ਚ ਹੋਈ ਸੀ ਬਾਜੀ।
ਅੱਛਾ,
ਇਹ ਬੱਤੀ ਸੌ ਵਾਲੀ ਬਾਜੀ ਜਿੱਤੀ ਸੀ ਇਹ।
ਠੀਕ ਹੈ। ਕੀ ਨਾਮ ਦਿੱਤੀ ਹੈ?
ਮਤਲਬ ਤੈਨੂੰ ਕਹਿੰਦਾ ਇਹ ਵੰਡੇ ਗਏ ਸੀ ਕਬੂਤਰ ਤਿੰਨ, ਦੋ ਆਪਣੇ ਸੀ, ਇੱਕ ਹੋਰ ਦਾ ਸੀ ਕਿਸੇ ਦਾ।
ਠੀਕ ਹੈ। ਇਹਦੇ ਨਾਲ ਦੇ ਵੀ ਛੱਡਿਆ ਕਦੇ?
ਹਾਂ, ਮੈਂ ਤੈਨੂੰ ਦੱਸਦਾ ਮੈਂ ਇਹਦੇ ਨਾਲ ਦੇ ਜਿੰਨੇ ਭੈਣ ਭਾਈ ਛੱਡੇ ਸਾਰੇ ਜਿੱਤੇ ਹੀ ਆ।
ਕਿਹੜੇ ਕਬੂਤਰਾਂ ਚ ਬਾਈ ਇਹ ਪਿੱਛਾ?
ਇਹ ਕਬੂਤਰ ਆਪਣੇ ਆਪ ਹੀ ਬਹਿ ਗਿਆ ਸੀ ਆ ਕੇ ਛਤਰੀ ਤੇ, ਉਹ ਆ ਮੋਟਰਸਾਈਕਲ ਜਿੱਤਿਆ, ਉਹਦੀ ਗਾਂ ਹੈ ਆ।
ਠੀਕ ਆ। ਆ ਕੇ ਬਹਿ ਗਿਆ ਉਵੇਂ ਹੀ ਬਾਜੀ ਹਟਤਾ ਤੁਸੀਂ ਗਜਾ ਕੇ।
ਹਾਂ ਹਾਂ, ਦੋ ਛੱਡੀਆਂ ਬਾਜੀਆਂ ਸੀ, ਉੱਡਦਾ ਹੀ ਸੀ ਕਿਸੇ ਦਾ ਉਹ।
ਠੀਕ ਆ, ਠੀਕ ਆ। ਐ ਨਹੀਂ ਪਤਾ ਕਿਹਦਾ ਸੀ।
ਹਾਂ, ਇੱਕ ਮਈ ਨੂੰ ਆਇਆ ਸੀ, ਦਸ ਨੂੰ ਛੱਡਦਾ ਪਹਿਲੀ ਬਾਜੀ ਉਹ, ਮੁੜ ਕੇ ਸਤਾਈ ਮਈ ਨੂੰ ਮੋਟਰਸਾਈਕਲ ਜਿੱਤ ਗਿਆ ਸੀ ਉਹ।
ਹੂੰ। ਅੱਛਾ,
ਹਾਂ, ਇਕੱਲਾ।
ਕਮਾਲ ਹੀ ਕਰਤੀ ਹੈ। ਐਂ ਕਿਸੇ ਦਾ ਕਬੂਤਰ ਐਂ ਜਿੱਤ ਜੇ ਉਹਦੀ ਉਹ ਉਹਦੇ ਨਾਲ ਕਬੂਤਰੀ ਕਿਹੜੀ ਪਾਈ ਫਿਰ?
ਉਹਦੀ ਇਹ ਆ, ਉਹਦੇ ਨਾਲ ਹੈਗੀ ਸੀ ਕਬੂਤਰੀ ਇੱਕ, ਉਹ ਪਾਤੀ ਤੇ ਇਹਨੇ ਕੱਢੀ ਆ,
ਅੱਛਾ, ਇੱਕ ਮਿੰਟ। ਬਹੁਤ ਸੋਹਣੀ ਆ ਕਬੂਤਰੀ ਬਾਈ।
ਇਹਦੇ ਨਾਲ ਹਰ ਗਿਆ ਸੀ ਕਬੂਤਰ ਆਪਣਾ ਇੱਕ ਬਾਜੀ, ਇਹਦੇ ਨਾਲ ਪਾਤਾ ਉਹ।
ਹੂੰ। ਅੱਛਾ, ਬਾਜੀ ਹਰਿਆ ਹੋਇਆ ਕਬੂਤਰ ਆਹ ਕਬੂਤਰੀਆਂ ਪਤਾ ਉਹਨੇ ਆ ਗੱਡੀ ਇਹ ਦਿੱਤੀ ਆ।
ਉਹਨੇ ਆ ਕੱਢੀ, ਹਾਂ, ਉਹਨੇ ਇਹਨੇ ਟਰੈਕਟਰ ਜਿੱਤਿਆ, ਇਹਦੀ ਧੀ ਆ ਇਹ, ਇਹਨੇ ਟਰੈਕਟਰ ਜਿੱਤਿਆ।
ਇਹਨੇ ਟਰੈਕਟਰ ਜਿੱਤਿਆ ਕਿਹੜੇ ਥਾਂ
ਲੰਗਰ ਛੰਨੀ, ਲੰਗਰ ਛੰਨੀ,
ਹੈ? ਲੰਗਰ ਛੰਨੀ। ਕਿੱਥੇ ਰਹਿੰਦਾ ਪਿੰਡ?
ਇਹ ਹਰਿਆਣੇ ਜਾਂ ਵਾਲੇ ਕੋਲੇ।
ਠੀਕ ਆ, ਵਾਲੇ ਕੋਲੇ।
ਹੂੰ,
ਕਿੰਨੇ ਕਬੂਤਰ ਉੱਡੇ ਸੀ?
ਤੇ ਕਬੂਤਰ ਇੱਕ ਸੌ ਸੰਤਾਲੀ
ਡੇਢ ਸੌ। ਪੂਛ ਤਾਂ ਦੀ ਝੜੀ ਪਈ ਹੈ।
ਉਹ ਝੜੀ ਹੋਈ ਆ ਹੁਣ।
ਜਮਾ ਉਹਦੀ ਮਾਂ ਤੇ ਹੀ ਆ ਇਹ।
ਹਾਂ,
ਬਣਤਰ ਸਾਰੀ ਆਪਦੀ ਮਾਂ ਤੇ ਆ, ਪੈਰ ਪੂਰ ਸਾਰਾ ਕੁਛ ਆਪਦੀ ਮਾਂ ਤੇ ਹੀ ਆ, ਰੰਗ ਵੀ ਆਪਦੀ ਮਾਂ ਤੇ ਆ, ਤਾਂ ਹੀ ਸਿਰਾ ਕਰਾਤਾ ਫਿਰ। ਬੋਲੀ ਚੰਗੀ ਆ ਬਾਈ ਇਹ ਵੀ, ਆਪਦੀ ਮਾਂ ਵਾਂਗੂ ਪੂਰੀ ਚੰਗੀ ਆ।
ਇਹ ਦੂਜੀ ਬਾਜੀ ਉੱਡ ਜਾਂਦੀ, ਆਪਾਂ ਛੱਡੀ ਨਹੀਂ ਜਾਣਗੇ ਵੀ ਬੱਚੇ ਕਢਾਵਾਂਗੇ।
ਅੱਜ ਤੇਰੇ ਕਬੂਤਰਾਂ ਨੇ ਮੈਨੂੰ ਇੱਕ ਗੱਲ ਹੋਰ ਸਿਖਾਤੀ ਬਾਈ।
ਚਲੋ,
ਹੈਂ, ਅੱਜ ਮੈਂ ਸਿੱਖਿਆ ਨਾ ਦੋਨਾਂ ਚੋਂ ਮਾਵਾਂ ਧੀਆਂ ਚੋਂ ਕੁਛ।
ਆਪਣੇ ਦੋਸਤ ਤੋਂ ਲੈ ਕੇ ਕਬੂਤਰ ਲਾਤਾ ਮੈਂ।
ਹਾਂ ਹਾਂ
ਇਹ ਦੋ ਭੈਣਾਂ ਕੱਢੀਆਂ, ਇੱਕ ਤਾਂ ਜਿੱਤੀ ਸ਼ੰਭੂ ਟਰੈਕਟਰ, ਇਹ ਰੌਣੀ ਜਿੱਤੀ ਸੀ, ਕਾਫੀ ਕਬੂਤਰ ਹੈਗੇ ਸੀ ਉਦੋਂ, ਇਹ ਉੱਥੇ ਰੌਣੀ ਜਿੱਤੀ ਆ।
ਹਾਂ ਹਾਂ। ਠੀਕ ਹੈ, ਠੀਕ ਹੈ।
ਇਹ ਟਰੈਕਟਰ ਲਈ ਦੀ ਆ, ਇਹ ਗਾਹਾਂ ਉਹਦੀ ਆ ਤੀਜੀ,
ਅੱਛਾ, ਇਹ ਉਹ ਜਿਹੜੀ ਟਰੈਕਟਰ ਜਿੱਤੀ ਆ ਉਹਦੀ ਧੀ ਆ,
ਉਹਦੀ ਆ। ਹਾਂ
ਤੀਜੀ ਪੀੜ੍ਹੀ ਆ ਗਈ।
ਹਾਂ, ਚੌਥੀ ਹੈਗੀ ਉਹ ਫੜੇ ਹੋਏ ਕਬੂਤਰ ਦੀ,
ਠੀਕ, ਉਹ ਖੜੇ ਹੋਏ ਦੀ ਜਿੱਥੇ ਉਹਦੀ ਤੀਜੀ ਪੀੜ੍ਹੀ ਆ ਗਈ ਕਬੂਤਰੀ ਦੀ।
ਉਹਦੀ ਤੀਜੀ ਹੈ। ਹਾਂ
ਇਹ ਸ਼ਾਹ ਅੱਖੇ ਵੀ ਕੱਢਦੇ ਆ।
ਹਾਂ, ਕਾਲੀ ਚਿੱਟੀ ਹੈ।
ਹੂੰ, ਲੈ ਸ਼ਾਹ ਵਾਲੀ ਅੱਖ ਵੀ ਦਿਖਾ ਦੇ। ਚੱਲ ਅੱਜ ਤੇਰੇ ਕਬੂਤਰਾਂ ਚੋਂ ਬਈ ਇੱਕ ਗੱਲ ਬਹੁਤ ਸੋਹਣੀ ਸਿੱਖ ਕੇ ਜਾ ਰਿਹਾ, ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀ ਗੱਲ ਆ ਵੀ ਐਂ ਵੀ ਹੁੰਦਾ ਜਾਨਵਰ।
ਫਿਰ
ਇੱਕ ਮਿੰਟ ਨਾ ਦਿਖਾ ਦਈਏ।
ਤੜਕ ਤੁੜਕ ਤਾਂ ਨਹੀਂ ਹੈਗੀ ਇਹਨਾਂ ਤਿੰਨਾਂ 'ਚ? ਕੋਈ ਨਹੀਂ ਗਿਆ।
ਕੁਛ ਨਹੀਂ ਹੈਗਾ। ਇਹਦੇ ਨਾਲ ਫਿਰ ਮੈਂ ਲਾਤਾ ਆਪਣੇ ਮਿੱਤਰ ਤੋਂ, ਜੱਸੀ ਮਾਤਪੁਰ ਤੋਂ ਲੈ ਕੇ ਕਬੂਤਰ।
ਹੂੰ।
ਇਹ ਤਿੰਨ ਕੱਢੇ ਐਤਕੀ, ਤਿੰਨੇ ਜਿੱਤੇ।
ਆ ਛੱਡੀ ਬਾਈ।
ਇਹ ਟੁੱਟਾਂ ਜਿੱਤੀ ਜਿਹੜੀ ਮੈਂ ਦੱਸਦਾ ਜੀ ਤੁਹਾਨੂੰ, ਦੋ ਘੰਟੇ ਬਾਅਦ ਤੁਹਾਡੀ ਬਾਜੀ ਟੁੱਟਾਂ ਉਹ ਨਕੋਦਰ ਕੋਲੇ।
ਕਿੱਥੇ? ਉਸ ਨਕੋਦਰ ਕੋਲੇ। ਲੈ
ਸਾਰੀ ਖਿਡਾਰੀ ਆਏ ਹੋਏ ਸੀ ਇੱਥੇ।
ਗਾਉਣੀ ਗਾਉਣਾ ਇਹਦੇ ਕਰਾਏਗਾ।
ਮਾਂ ਹੁਣ ਇਹਦੇ ਵੀ ਕਢਾਏ ਹੋਏ।
ਅੱਛਾ।
ਹੁਣ ਮੁੰਡਾ ਬਿੰਦਾ ਚਤਾਮਲੇ ਦਾ, ਉਹਦਾ ਨਾਂ ਲੈਣਾ ਭੁੱਲ ਗਿਆ, ਉਹ ਤੋਂ ਕਬੂਤਰ ਲੈ ਕੇ ਹੁਣ ਇਹਦੇ ਨਾਲ ਆਇਆ।
ਹੂੰ। ਅੱਛਾ।
ਉਹਨੇ ਚਾਰ ਪੰਜ ਛੱਡੇ ਸੀ, ਚਾਰ ਪੰਜੇ ਜਿੱਤੇ। ਇਹਦਾ
ਤੁਸੀਂ ਐ ਤੁਸੀਂ ਇੱਕ ਗੱਲ ਹੋਰ ਦੇਖੋ ਵੀ ਬਾਈ ਨੇ ਜਿਵੇਂ ਹੁਣ ਦੱਸੀ ਜਾਂਦਾ ਵੀ ਕਬੂਤਰ ਉਹ ਤੋਂ ਲਿਆ ਕੇ ਲਾਇਆ, ਕਬੂਤਰੀ ਉਹ ਤੋਂ, ਇਹ ਇਹ ਮਤਲਬ ਇਹੀ ਹੁੰਦਾ ਵੀ ਜੇ ਪਿਓਰ ਹੋ ਗਏ ਤਾਂ ਕਬੂਤਰ ਖਰਾਬ ਹੋ ਜਾਣਗੇ। ਇਹ ਓਨਾ ਹੀ ਚੰਗਾ ਹੁੰਦਾ ਜਾਨਵਰ ਜਿਹੜਾ ਬਾਹਰੋਂ ਲਿਆ ਕੇ ਲੱਗ ਜਾਂਦਾ, ਪਰ ਲਿਆ ਲਿਆਓ ਆਪਦੇ ਵਧੀਆ ਬੰਦੇ ਤੋਂ।
ਮੈਂ ਬਾਹਰੋਂ ਹੀ ਲਾਉਣਾ ਬਈ ਲਿਆ ਕੇ,
ਇਹ ਨਹੀਂ ਹੈਗਾ ਵੀ ਊਈਂ ਕਿਤੇ ਸੁਣੀ ਸੁਣਾਈ ਗੱਲ ਸੁਣ ਕੇ ਵੀ ਫਲਾਨੇ ਕੋਲੇ ਬਾਹਲੇ ਚੰਗੇ ਉੱਡਦੇ ਉਹਦੋਂ ਲਿਆਓ।
ਜਿੱਥੇ ਵਿਸ਼ਵਾਸ ਆ। ਗੁਰਪ੍ਰੀਤ ਦਾ ਬਾਈ ਡਡਿਆਣੇ ਤੋਂ ਆਪਣਾ ਭਰਾ ਹੀ ਆ, ਉਹਨਾਂ ਤੋਂ ਲੈ ਕੇ ਆਇਆ ਸੀ ਕਬੂਤਰ ਮੈਂ।
ਹੂੰ ਹੂੰ ਮੈਂ ਕੁਆਲਿਟੀ ਫਿਰ ਤਾਂ ਹੀ ਦਿੱਤੀ ਆ ਬਾਈ, ਆਪਾਂ ਨੂੰ ਬਹੁਤ ਚੰਗੇ ਲੱਗੇ ਤੇਰੇ ਕਬੂਤਰਾਂ ਦੇ ਵਿੱਚ ਕੁਆਲਿਟੀ, ਤੇ ਆਹ ਤੇ ਸਿੱਖਣ ਨੂੰ ਚੀਜ਼ ਮਿਲੀ ਆ ਤੇਰੇ ਕਬੂਤਰਾਂ ਦੇ ਵਿੱਚ ਇੱਕ ਬਹੁਤ ਸੋਹਣੀ, ਤੇ ਬਾਬੇ ਦੀ ਕਿਰਪਾ ਨਾਲ। ਆਹ
ਹੁਣ ਇਹਦਾ ਮਤਲਬ ਪੰਜਵੀਂ ਪੀੜ੍ਹੀ ਹੈ, ਛੇਵੀਂ ਗਾਂ ਨੂੰ ਹੋਊਗੀ ਹੁਣ ਇਹਨਾਂ ਦੀ।
ਆਹ ਇਹਦੀ ਭੈਣ, ਇਹਦੀ ਭੈਣ।
ਹੈ ਬਈ ਨਹੀਂ, ਇਹ ਜਿਹੜਾ ਰੂਮ ਛੱਡੀ ਉੱਡਿਆ ਸੀ ਮੈਂ ਤੁਹਾਨੂੰ ਦੱਸਿਆ, ਉਹਦੀ ਭੈਣ ਇਹ ਕੂਲਰ ਜਿੱਤੀ ਸੀ ਕੱਲੀ ਇੱਕ ਸੌ ਪੰਜ ਕਬੂਤਰਾਂ ਨੂੰ,
ਅੱਛਾ, ਇੱਕ ਸੌ ਪੰਜ ਕਬੂਤਰਾਂ ਜਿੱਤੀ ਵੀ ਆ।
ਚੈੜੀਆਂ ਪਿੰਡ ਪੈਂਦਾ ਇੱਥੇ।
ਠੀਕ ਆ।
ਇਹ ਬਾਪ ਨੇ ਖਾ ਲਈ ਸੀ ਇਹਨੇ ਗੰਜੀ, ਉਹ ਜੰਮਦੀ ਉਹ।
ਹੂੰ। ਇਹ ਕਬੂਤਰ ਨੇ ਠੁੰਗਾ ਮਾਰ ਕੇ ਕਰਤੀ ਆ ਇਹ।
ਔਰ ਇਹਦਾ ਇੱਕ ਵੀ ਬੱਚਾ ਨਹੀਂ ਜਿੱਤਿਆ ਮੁੜ ਕੇ ਨਾ।
ਅੱਛਾ, ਇਹਦਾ ਜਿੱਤਿਆ ਨਹੀਂ, ਭੱਜ ਜਾਂਦੇ ਆ।
ਬਹੁਤ ਕਬੂਤਰਾਂ ਨਾਲ ਮੈਂ ਪਾ ਕੇ ਦੇਖ ਲਈਏ। ਹਾਂ, ਆਪ ਸਾਰੇ ਭੈਣ ਭਾਈ ਜਿੱਤੇ ਇਹ।
ਅੱਛਾ, ਘਰੇ ਵਧੀਆ ਉੱਡਦੇ ਆ।
ਹਾਂ, ਪੂਰੇ ਵਧੀਆ। ਹਾਂ,
ਨੁਕਸ ਤਾਂ ਹਾਲੀ ਚ ਕੋਈ ਲੱਗਦਾ ਨਹੀਂ ਯਾਰ ਬਾਈ।
ਨਹੀਂ ਨੁਕਸ ਕੁਝ ਵੀ ਨਹੀਂ ਹੈਗਾ, ਨਹੀਂ ਲੋਟ ਆਏ
ਹੂੰ। ਕਬੂਤਰ ਕਬੂਤਰ ਦੇਖ ਲੈਂਦਾ ਕੋਈ ਇਹਦਾ ਭਾਈ ਭੂਈ ਲਾ ਕੇ ਕੋਈ,
ਨੇੜੇ ਕਰਕੇ ਮੈਂ ਲਾਉਂਦਾ ਨਹੀਂ ਨਾ।
ਤੁਸੀਂ ਲਾਉਂਦੇ ਨਹੀਂ ਆ। ਫਿਰ ਜੇ ਭਾਈ ਦੇ ਇਹਦੇ ਤੇ ਕਢਾ ਕੇ ਦੇਖ ਲੈਂਦੇ ਇੱਕ ਵਾਰੀ, ਕੀ ਇਹ ਕੋਈ ਗੱਲਬਾਤ ਹੁੰਦੀ।
ਇਹਦੇ ਭਰਾ ਦੇ ਜਿੱਤੇ ਆ ਜਿਵੇਂ ਚੀਨਿਆਂ ਨਾਲ। ਆਪ ਇਹ ਦੋ ਬਾਜ਼ੀਆਂ ਛੱਡੀ ਹੋਈ ਆ, ਦੂਜੀ ਬਾਜੀ ਐਂਡ ਜਾ ਕੇ ਹਰ ਗਈ ਸੀ ਇਹ।
ਹੂੰ, ਦੋਨੇ ਜਿੱਤੀ ਵੀ ਆ। ਹੂੰ। ਅੱਛਾ, ਇੱਕ ਹਾਰ ਗਈ, ਇੱਕ ਜਿੱਤ ਗਈ।
ਹਾਂ, ਲਾਸਟ 'ਚ ਹਰੀ ਸੀ ਇਹ, ਬਵੰਜਾ ਸੌ ਵਾਲੀ ਬਾਜੀ ਹਰ ਗਈ ਸੀ।
ਹੂੰ। ਬੱਚੇ ਹਾਰ ਜਾਂਦੇ ਆ, ਭੱਜ ਜਾਂਦੇ ਆ।
ਤਾਂ ਚਲੇ ਜਾਂਦੇ ਆ।
ਠੀਕ ਆ, ਬਹੁਤ ਸੋਹਣੀਆਂ ਕਬੂਤਰੀਆਂ। ਬਸ ਇਹੀ ਇਹਨਾਂ ਦੀ ਔਲਾਦ ਆ ਸਾਰੀ ਬਾਈ ਗਾਹਾਂ ਤੁਹਾਡੇ ਕੋਲੇ।
ਇਹ ਹੈਗੀਆਂ ਚਾਰ ਪੰਜ ਲਾਈਨਾਂ ਬਈ ਆਪਣੇ ਕੋਲੇ, ਮਤਲਬ ਮੇਨ ਆਪਣੇ ਕਬੂਤਰ ਇਹੀ ਆ ਜਿਹੜੇ ਵੱਡੀਆਂ ਬਾਜ਼ੀਆਂ ਜਿੱਤੇ ਆ ਜਿਹੜੇ।
ਠੀਕ ਆ, ਇਹੀ ਨੇ ਜਾਣੀ ਕਿ।
ਹਾਂ,
ਠੀਕ ਆ, ਚਲੋ। ਇਹ ਬਾਈ ਇਹ ਚੀਨੇ
ਇਹ ਜਿਹੜੇ ਚੀਨਿਆਂ ਦੀ ਗੱਲ ਕਰਦੇ ਸੀ ਲਾਲੇ ਵਾਲੇ ਇਹ।
ਇਹ ਲਾਲੇ ਸੌੜੇ ਵਾਲੇ, ਇਹ ਇਹੋ ਜਿਹੇ ਕੱਢਦੇ ਖੱਟੀਆਂ ਦੇ ਆ ਬਾਈ।
ਹਾਂ ਹਾਂ, ਇਹ ਇਹ ਹਾਂ ਖੱਟੀਆਂ ਦੇ ਸੀ ਬਈ।
ਇਹ ਜੱਦੀ ਪੋਸਤੇ ਕਬੂਤਰ ਉਹਨਾਂ ਦੇ, ਐ ਨਹੀਂ ਪਤਾ ਵੀ ਕੀ ਆ।
ਹਾਂ ਹਾਂ ਹਾਂ, ਪੁਰਾਣੇ ਉਹ ਤਾਂ ਬਾਪੂ ਲੈ ਕੇ ਆਇਆ ਸੀ ਪਿੱਛੋਂ।
ਠੀਕ ਆ, ਉਹ ਬਜ਼ੁਰਗ ਹੀ ਲੈ ਕੇ ਆਇਆ ਸੀ।
ਹਾਂ, ਉਹਨਾਂ ਦੇ ਸੀ। ਹਾਂ,
ਦਿਖਾ ਦੇ ਲੈ ਅੱਖਾਂ ਦੀਆਂ।
ਬੜੀ ਚੰਗੀ ਨਸਲ ਆ ਯਾਰ ਬਾਈ, ਇਹਦੇ 'ਚ ਵੀ ਬਹੁਤ ਕਲਾਕਾਰੀ ਆ ਕਬੂਤਰੀ ਦੇ ਵਿੱਚ। ਕਬੂਤਰੀ ਇਹ ਕਿੱਥੋਂ ਜਿੱਤੀ ਹੈ?
ਇਹ ਆਪ ਜਿੱਤੀ ਹੈ, ਇਹਦੇ ਬੱਚੇ ਵੀ ਜਿੱਤੇ ਬਹੁਤ ਗਾ। ਸਨੇਟਾ ਪਿੰਡ ਪੈਂਦਾ, ਇੱਕ ਸੌ ਵੀਹ ਕਬੂਤਰ ਦੀ ਫਰਿੱਜ ਜਿੱਤੀ ਸੀ ਇਹ।
ਅੱਛਾ, ਇੱਕ ਸੌ ਵੀਹਾਂ 'ਚ ਫਿਰ ਜਿੱਤੀ ਹੈ ਮਾਧੋਪੁਰ ਵਾਲੇ ਦਾ।
ਹਾਂ, ਮੇਰਾ ਤੇ ਜੱਸੀ ਦਾ ਦੋਨਾਂ ਦੇ ਰਹਿ ਗਏ ਸੀ ਸਾਡੇ ਨਾਲ। ਹਾਂਜੀ।
ਠੀਕ ਆ। ਉਹਦੇ ਆ ਇਹ
ਨਹੀਂ, ਨਲੀ ਵਾਲੀ ਕੱਢ ਦਿੰਦੇ ਆ ਸਾਈਡ।
ਆ ਡੱਕੇ ਜੇ ਕੱਢਦੇ ਆ।
ਹਾਂ, ਇਹਨਾਂ ਦਾ ਕਬੂਤਰ ਲੱਗਿਆ ਸੀ ਉਹ ਡੱਕਿਆਂ ਵਾਲਾ।
ਸਨੇਟੇ ਸੀ, ਸਨੇਟੇ ਕਿੱਥੇ ਰਹਿ ਗਏ?
ਹਾਂ, ਸਨੇਟਾ ਆ, ਸਨੇਟਾ ਲਾਂਡਰਾਂ ਦੇ ਕੋਲੇ ਪੈਂਦਾ।
ਲਾਂਡਰਾਂ ਦੇ ਕੋਲੇ ਇੱਧਰ ਤੁਹਾਡੇ ਏਰੀਏ ਦੇ ਪਿੰਡ ਵਿੱਚ ਆ ਪਿੰਡ।
ਹਾਂ ਹਾਂ ਹਾਂ
ਬੱਚੇ ਕੱਢੇ ਵੇ ਨੇ,
ਹਾਂ ਬਈ।
ਬਹੁਤ ਚੰਗੀ ਆ।
ਇਹ ਬਈ ਨੋਨ ਨੇ ਦਿੱਤੇ ਸੀ ਮੈਨੂੰ ਖੱਟਾਂ ਵਾਲੇ ਨੇ ਜੋੜੀ ਪਿਛਲੇ ਸਾਲ।
ਕਿਹਨੇ?
ਖੱਟਾਂ ਵਾਲਾ, ਖੱਟਣਾ ਪਿੰਡ ਪੈਂਦਾ ਨੋਨ ਬਾਈ।
ਨੌਣ ਖੱਟਰਾਂ।
ਹਾਂ, ਜੱਸੀ ਦੇ ਨਾਲ ਹੀ ਹੁੰਦੇ ਆ ਉਹ।
ਅੱਛਾ,
ਹਾਂ,
ਹਾਂ, ਇਹਨੇ ਵੀ ਬਿੱਠ ਮਾਰੀ ਆ ਕਬੂਤਰ ਨੇ ਵੀ।
ਛੋਟੇ ਜੇ ਮਤਲਬ ਪਿੰਡ ਦੇ ਬਾਈ ਛੱਡਿਆ ਸੀ ਇਹਨਾਂ ਦਾ ਬੱਚਾ, ਮੈਂ ਵਾਸ਼ਿੰਗ ਮਸ਼ੀਨ ਜਿੱਤਿਆ ਸੀ ਉੱਥੇ ਤੀਜੇ ਨੰਬਰ ਤੇ, ਮਤਲਬ ਵੀ ਪੰਦਰਾਂ ਘਰ ਵੀ ਨਹੀਂ ਸੀ।
ਦੇਖੀ। ਅੱਛਾ ਅੱਛਾ, ਇਹ ਕਬੂਤਰ
ਉਹਨੇ ਕਹਿ ਕੇ ਦਿੱਤਾ ਸੀ, ਕਹਿੰਦਾ ਮੋਟਰ ਤੇ ਛੱਡਦੀ ਭਾਵੇਂ ਆ ਜੋੜਾ।
ਆ ਕਬੂਤਰ।
ਇੱਕ ਜੋੜਾ ਉਹਨਾਂ ਨੇ ਹੋਰ ਦਿੱਤਾ ਸੀ ਮੈਨੂੰ, ਉਹਨਾਂ ਦੇ ਇੱਕੇ ਬੱਚਾ ਸੀ, ਉਹ ਮੋਟਰਸਾਈਕਲ ਜਿੱਤਿਆ ਬਦਲੇ।
ਅੱਛਾ ਅੱਛਾ,
ਹਾਂ,
ਵੀ ਇਹਨਾਂ ਦੇ ਕਹਿੰਦਾ ਆਪਾਂ ਵੀ ਜਾਂਦੇ ਨਹੀਂ।
ਨਹੀਂ, ਦੋਹਾਂ ਜੋੜਿਆਂ ਦਾ ਇੱਕ ਇੱਕ ਬੱਚਾ ਸੀ, ਦੋਨੇ ਹੀ ਜਿੱਤ ਗਏ ਉਹ।
ਅੱਛਾ, ਖੜ ਜਾ ਭਰਾਵਾ, ਭੈਣ ਦੀ। ਦੋ ਚਾਰ ਛੇ ਸੱਤ ਅੱਠ ਨੌ, ਲੈ ਦਿਖਾ ਦੇ। ਜਮੀ ਨਹੀਂ ਗਏ ਬਾਈ ਇਹਦੇ ਨਾਲ ਦੇ।
ਇੱਕ ਇੱਕ ਹੀ ਛੱਡਿਆ ਜਾਣੀ, ਇੱਕੇ ਬੱਚਾ ਸੀ ਇਹਦਾ।
ਆ ਕਬੂਤਰ ਆ ਕਬੂਤਰੀ ਤੁਹਾਨੂੰ ਦਿਖਾਉਣੇ ਆ। ਬਸ ਹੁਣ ਨਾ ਫੋਨ ਚੱਕਿਆ ਅੰਦਰ, ਰੁਕ ਜਾ ਦੋ ਮਿੰਟ। ਲੈ ਆ ਛੱਡ ਦੇ,
ਆਹ ਕਬੂਤਰੀ ਲੱਗੀ ਸੀ।
ਆ ਫੜਾ ਦੇ ਬਾਈ ਨੂੰ। ਆ ਕਬੂਤਰੀ ਲੱਗੀ ਵੀ ਆ,
ਹਾਂ ਹਾਂ ਬਾਈ,
ਪੂਛ ਤਾਂ ਝੜੀ ਪਈ ਆ। ਦੋ ਚਾਰ ਛੇ ਅੱਠ ਨੌ, ਇਹ ਲੱਗੇ ਵੀ ਕਬੂਤਰ ਕਬੂਤਰ ਇਹਨਾਂ ਦੇ ਨਹੀਂ ਗਏ।
ਹਾਂ ਦੋਨੇ। ਫਤਿਹਪੁਰ ਪਿੰਡ ਸੀ ਉਹ ਆਪਣਾ ਭੁਲੱਥ ਕੋਲੇ, ਜਲੰਧਰ ਤੋਂ ਚਾਲੀ ਪੰਤਾਲੀ ਕਿਲੋਮੀਟਰ ਅੱਗੇ, ਉੱਥੇ ਛੱਡੇ।
ਠੀਕ ਆ। ਆ ਲੈ
ਜਿਹੜੀ ਟਰੈਕਟਰ ਜਿੱਤੀ ਸੀ ਉਹਦਾ ਪਿਓ ਆ।
ਜਿਹੜੀ ਫੋੜ ਦਿੱਤੀ ਆ ਕਿੱਥੇ?
ਹਾਂ, ਲੰਗਰ ਛੰਨੀ ਤੇ ਬੁਰਜ ਕੀਮਾ।
ਅੱਛਾ, ਉਹਦੀ ਬੁਰਜ ਹਕੀਮ ਵਾਲੇ ਦਾ ਪਿਓ ਇਹ ਦੋਨੇ ਇਹਦੇ।
ਹਾਂ, ਦੋਨੇ ਇਹਦੇ ਸੀ। ਇਹਨੇ ਵੀ ਜਿੰਨੇ ਕੱਢੇ ਜਿੱਤੇ ਹੀ ਆ ਤਕਰੀਬਨ।
ਅੱਛਾ, ਇਹ ਕਿੱਥੋਂ ਆਇਆ ਕਬੂਤਰ?
ਇਹ ਆਪਣੇ ਘਰ ਦਾ ਹੀ ਹਰ ਗਿਆ ਸੀ ਬਾਜੀ।
ਅੱਛਾ, ਬਾਜੀ ਹਰਿਆ ਵਾ ਇਹ। ਤੇ ਲਾਲ ਸਾਰੀ ਜਿੱਤੀ ਜਾਂਦੀ ਹੈ। ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋ ਗਿਆ ਐਵੇਂ ਨਹੀਂ ਕਿਸੇ ਨੇ ਸੱਚ ਹੀ ਹੈ ਹੈਂ।
ਨਹੀਂ, ਉਦਾਂ ਹੀ ਆਪਣੀ ਗਲਤੀ ਨਾਲ ਹਰ ਗਿਆ ਸੀ।
ਤਾਂ ਹੀ ਤਾਂ ਕਹਿਣਾ ਵੀ ਅਗਲਾ ਕਈ ਵਾਰੀ ਕਹਿੰਦਾ ਗਲਤੀ ਨਾਲ ਹਾਰ ਜਾਂਦਾ ਕਬੂਤਰ, ਕਈ ਵਾਰੀ ਗੌਰ ਨਹੀਂ। ਜਦੋਂ ਜਿਹੜਾ ਬੰਦਾ ਪਰਖ ਕਰਦਾ, ਪੜਤਾਲ ਕਰਦਾ ਗਲਤੀ ਦੀ, ਉਹ ਤਾਂ ਜਿੱਤਣ ਲੱਗ ਜਾਂਦਾ। ਜਿਹੜਾ ਪੜਤਾਲ ਨਹੀਂ ਕਰਦਾ ਉਹ ਹਾਰਦਾ ਭਾਈ।
ਬਾਲਾ ਚੰਗਾ ਬਈ ਓਏ, ਕਾਲਜਾ ਕੱਢਣ ਵਾਲੀ ਚੀਜ਼ ਆ ਨਾ।
ਇਹ ਇਹਦਾ ਭਰਾ ਹੀ ਰੱਤਾ।
ਅੱਛਾ, ਇਹ ਰੱਤੇ ਵੀ ਕੱਢਦਾ।
ਹਾਂ, ਇਹਦਾ ਇਹਨੇ ਵੀ ਜਿੰਨੇ ਕੱਢੇ ਆ, ਮਜਾਤ ਜਿੱਤੀ ਮੋਟਰਸਾਈਕਲ, ਖੰਟ ਵੀ ਜਿੱਤਿਆ ਇਹਦਾ ਹੀ, ਤੇ ਹੋਰ ਇੱਕ ਫਰਿੱਜ ਜਿੱਤਿਆ।
ਅੱਛਾ। ਅੱਛਾ।
ਇੱਥੇ ਦੋ ਸੌ ਛਪੰਜਾ ਉੱਡੇ ਸੀ ਉਦੋਂ ਵੀ ਹਿੱਸਾ ਲਿਆ ਇਹਦੀ ਕਬੂਤਰੀ ਨੇ।
ਅੱਛਾ, ਨਹੀਂ ਪੂਛ ਦਿਖਾ। ਉਹ ਕਬੂਤਰ ਕਿੱਥੋਂ ਆਇਆ ਬਈ, ਪਤਾ ਨਹੀਂ ਲੱਗਿਆ।
ਨਹੀਂ ਬਈ, ਆਪਾਂ ਨੂੰ ਕੀਤਾ ਨਹੀਂ ਪਤਾ।
ਹੂੰ ਹੂੰ
ਇਹ ਉਹਦੇ ਨਹੀਂ ਹੈਗੇ, ਇਹ ਅਲੱਗ ਲਾਈਨ ਇਹਨਾਂ ਦੀ।
ਨਹੀਂ, ਉਹ ਕਬੂਤਰ ਦੀ ਗੱਲ ਕਰਦਾ ਮੈਂ ਤਾਂ।
ਕਿਹੜਾ? ਆਹ
ਹੂੰ, ਆ ਜਿਹੜੇ ਬਾਹਲੇ ਜਿੱਤੇ ਆ ਉਹ ਆ
ਇਹ ਆਪਣੇ ਕੋਲ ਹੀ ਆ ਜੋੜਾ ਬਈ, ਉਹਨਾਂ ਦੇ
ਆਏ ਨਹੀਂ ਪਤਾ ਆਇਆ ਕਿੱਥੋਂ ਸੀ।
ਨਹੀਂ, ਆਪ ਦਾ ਕਬੂਤਰ ਹੈ ਤਾਂ ਆਪਣੇ ਘਰ ਦਾ।
ਅੱਛਾ।
ਹਾਂ
ਮੈਂ ਕਹਿੰਦਾ ਉਹ ਢਾ ਕੇ ਬਹਿ ਗਿਆ ਸੀ, ਉਹਦੀ ਗੱਲ ਕਰਦੇ।
ਹਾਂ, ਉਹਦੀ ਉਹ ਉਹ ਸੌੜਾਂ ਲਾਲੇ ਕੋਲੇ ਆ।
ਹੂੰ। ਅੱਛਾ,
ਹਾਂ,
ਇੱਥੇ ਬਹਿ ਗਏ ਸੀ ਆ ਕੇ।
ਨਾ ਸੌੜਾਂ।
ਅੱਛਾ, ਸੌੜੀ।
ਹਾਂ ਹਾਂ,
ਠੀਕ ਆ। ਇੱਥੋਂ ਫਿਰ ਕੱਲੀ ਡਾਉਣੇ ਜਾਂ ਨਾਲ ਹੋਰ ਵੀ ਡਾਉਂਦਾ ਕਬੂਤਰ ਬਾਈ ਤੁਹਾਡੇ?
ਇੱਥੇ ਤਾਂ ਮੈਂ ਗਜਾਉਣਾ ਗਜਾਉਣਾ ਉਡਾਉਣੇ ਉੱਥੇ ਆ ਸੌੜਾਂ ਹੀ ਗਜਾ ਕੇ ਫਿਰ ਅਗਾਂਹ ਲੈ ਜਾਣੇ।
ਅੱਛਾ ਅੱਛਾ, ਇੱਥੇ ਗਜਾ ਕੇ ਉੱਥੇ ਛੱਡ ਆਉਂਦੇ ਆਹੀ ਛਤਰੀਆਂ ਲਾ ਕੇ।
ਹਾਂ
ਠੀਕ ਆ।
ਹਾਂ, ਆ ਜਿਹੜਾ
ਸ਼ੌਂਕ ਤੋਂ ਇੱਥੇ ਬਾਈ ਤੁਹਾਡੇ ਕੋਲ ਕੱਲਿਆਂ ਕੋਲ ਟਾਈਮ ਕਿਵੇਂ ਨਿਕਲ ਆਉਂਦਾ ਹੈ?
ਕਿਵੇਂ ਮੈਂ ਤਾਂ ਇੱਕ ਦੋ ਵਾਰੀਆਂ ਕਰਾਉਣੀਆਂ ਬਸ, ਸਿੱਧੇ ਆ ਕੇ ਬੰਦ, ਬਸ ਐਂ ਬਿਠਾਈ ਜਾਣੀ ਇੱਥੇ ਸਾਰਾ ਸਿਆਲ ਹੀ।
ਇਕੱਲੇ ਬੰਦੇ ਹੋ ਤੁਸੀਂ। ਅੱਛਾ, ਉਹ ਡਾਈਆਂ ਉੱਥੇ ਹੀ ਹੋਣਗੀਆਂ ਇਹਨਾਂ ਦੀਆਂ।
ਹਾਂ, ਜਦੋਂ ਧੁੱਪ ਆਉਣੀ ਨਹੀਂ ਡਾਈਆਂ ਇੱਥੇ ਕਰਾਉਣੀਆਂ ਇੱਥੇ, ਮੰਨ ਲਾ ਜਿਹੜਾ ਸਿੱਧਾ ਆ ਗਿਆ, ਦੋ ਕੁ ਵਾਰੀਆਂ ਕਰਾਉਣੀਆਂ ਬਸ, ਕੱਲੇ ਕੱਲੇ ਦੀਆਂ, ਇਕੱਠੇ ਨਹੀਂ ਡਾਉਣੇ ਹੈਗੇ ਵੀ ਵੱਧ ਨਾ ਉੱਡਣ।
ਹਾਂ ਹਾਂ, ਬਸ ਫੇਰ ਉਦੋਂ ਬਾਅਦ ਮੈਂ ਦੋ ਚਾਰ ਡਾਈਆਂ ਕਰਾ ਕੇ ਬੰਦ ਕਰ ਦੇਣਾ।
ਬੰਦ। ਹਾਂ ਹਾਂ, ਜ਼ਿਆਦਾ ਨਹੀਂ ਡਾਉਂਦੇ।
ਓਹੋ।
ਹੈਗਾ ਆਪਣੇ ਪਿੰਡ ਦਾ ਜਵਾਕ ਇੱਕ ਦੋ ਬੰਦ ਕਰ ਜਾਂਦੇ ਆ ਕੇ, ਜੇ ਮੈਂ ਚਲੇ ਜਾਵਾਂ ਪਿੱਛੋਂ।
ਅੱਛਾ। ਅੱਛਾ, ਕਿੰਨੇ ਕੁ ਬੰਦਿਆਂ ਦੇ ਕਬੂਤਰ ਰੱਖੇ ਤੁਹਾਡੇ ਪਿੰਡ ਇੱਥੇ?
ਹਾਂ, ਜਾਂ ਕੋਈ ਨਾ ਕੋਈ। ਹੁਣ ਚਾਰ ਪੰਜ ਸਾਡੇ ਘਰਾਂ 'ਚ ਘਰਦਿਆਂ ਨਹੀਂ ਰੱਖੇ ਹੋਏ।
ਸਕਿਆਂ ਦੀ
ਹਾਂ,
ਉਹ ਸਾਹਮਣੇ ਬਾਈ ਦਾ ਘਰ ਹੈ
ਸ਼ੌਂਕ ਨੂੰ ਜਾਂ ਬਾਜੀਆਂ ਵੀ ਛੱਡਦੇ ਹਰੇ?
ਨਹੀਂ ਛੱਡਦੇ ਸਾਰੇ ਬਾਜੀਆਂ।
ਬਾਈ, ਛੋਟੇ ਭਾਈ ਦਾ।
ਠੀਕ ਆ।
ਹਾਂ, ਤਿੰਨ ਚਾਰ ਜਣੇ ਹੋਰ ਆ ਪਿੰਡ 'ਚ।
ਠੀਕ ਆ, ਹੈਗੇ ਅੱਠ ਦਸ ਜਣੇ।
ਆ ਜਿਹੜਾ ਕਬੂਤਰ ਮੈਂ ਕਹਿੰਦਾ ਆਪਣੇ ਆਪ ਆ ਗਿਆ ਸੀ, ਉਹਦਾ ਪੁੱਤ ਆ ਇਹ।
ਅੱਛਾ, ਸਕਾ
ਇਹਦੇ ਬੱਚੇ ਬਹੁਤ ਚੰਗੇ ਉੱਡਦੇ। ਹਾਂ
ਇਹ ਸਾਮਾ ਪੁੱਤ
ਹਾਂ,
ਇਹੋ ਜਿਹੀ ਕਰਦਾ ਉਹ
ਆਪ ਚਿੱਟਾ ਉਹ
ਨਾ, ਇਹੋ ਜਿਹੀ ਕਰਦਾ ਬੱਚੇ ਕੋਈ ਕਾਲਾ ਚੀਨਾ ਵੀ ਕੱਢਿਆ ਉਹਨੇ?
ਨਹੀਂ, ਉਹ ਚਿੱਟੀ ਸੀ ਦੂਜੀ ਦਿਨ ਕਬੂਤਰੀ ਦਾ ਹੀ। ਨਹੀਂ ਨਹੀਂ, ਕੋਈ ਨਹੀਂ, ਲਾਲ ਚੀਨੇ ਚਿੱਟੇ ਕਰਨੇ ਚਿੱਟੀਆਂ ਦੇ ਬਸ, ਖੱਟੀਆਂ ਦੇ ਵੀ ਕੱਢ ਦਿੰਦਾ।
ਇਹੋ ਜਿਹੀ ਕਰਦਾ। ਠੀਕ ਆ।
ਆਹ ਜਿਹੜਾ ਬੁਰਜ ਖੀਮਾ ਟਰੈਕਟਰ ਜਿੱਤਿਆ ਸੀ।
ਇਹ ਦਿੱਤਾ ਸੀ ਟਰੈਕਟਰ ਇਹ ਇਹ ਕਿਹਦਾ, ਉਹਦਾ ਹੀ?
ਹਾਂ, ਨਹੀਂ, ਇਹ ਇਹਦਾ ਲਾਲ ਚੀਨੇ ਦਾ।
ਅੱਛਾ, ਲਾਲ ਚੀਨੇ ਕਬੂਤਰ ਜਿਹੜਾ ਪਹਿਲਾਂ ਦਿਖਾਇਆ ਸੀ।
ਹਾਂ, ਤੇ ਜਿਹੜਾ ਆਪਣੇ ਆਪ ਕਬੂਤਰੀ ਉਹਦੀ ਧੀ ਤੇ ਉਹਦੀ ਧੀ ਦਾ, ਜਿਹੜੀ ਤੈਨੂੰ ਇਦਾਂ ਦੀ ਕਬੂਤਰੀ ਨਹੀਂ ਦਿਖਾਈ ਮੈਂ, ਹਾਂ, ਉਹ ਉਹਦਾ ਹੈ।
ਠੀਕ ਆ। ਹੂੰ। ਅੱਛਾ, ਕਬੂਤਰੀ ਤੇ ਬਾਮਾ ਤੇ ਰੰਗ ਇਹਦਾ ਆਈ ਲਾਲ ਸ਼੍ਰੀ ਜੀ ਉਹ
ਹਾਂ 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 ਹਾਂ,
ਬਹੁਤ ਸੋਹਣਾ
ਇਹਦਾ ਕੋਈ ਵੀ ਨਹੀਂ ਜਿੱਤਿਆ।
ਕਬੂਤਰਾ ਚੰਗਾ ਯਾਰ ਬਾਈ।
ਨਾ ਕਬੂਤਰ ਚੰਗਾ ਹੋਣਾ, ਐਤਕੀ ਕਰਿਆ ਟ੍ਰੀਟਮੈਂਟ ਇਹਦਾ।
ਕੀ ਕਾਰਨ ਹਰਨ ਦਾ ਕਿਉਂ ਸੀ?
ਚਲੇ ਜਾਂਦੇ ਸੀ।
ਭੱਜਦੇ ਨੇ ਊਂ ਤਾਂ ਕਬੂਤਰ ਤਾਂ ਚੰਗਾ ਭੱਜਦੇ ਗੱਲ ਤਾਂ ਕੋਈ ਵੀ ਗਲਤੀ ਨਾਲ ਹੀ ਭੱਜ ਜਾਂਦੇ ਆ।
ਹਾਂ, ਉਹ ਨਹੀਂ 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 ਕੂ ਆਏ ਉੱਡਦੇ ਤਾਂ ਪੂਰੇ ਸੀ। ਹਾਂ ਹਾਂ, ਜਿੰਨੇ ਛੱਡੇ ਪਿਛਲੀ ਵਾਰੀ ਮੇਰੇ ਕੋਲ ਪੰਜ ਸੀ, ਪੰਜ ਬੱਚੇ ਸੀ, ਪੰਜੇ ਹੀ ਛੱਡੇ।
ਅੱਛਾ, ਸਾਰੇ ਹੀ ਭੱਜੇ। ਅੱਛਾ, ਪੰਜੇ ਭੱਜੇ।
ਔਰ ਦੋ ਬਾਜੀਆਂ ਉੱਡੀ ਹੋਈ ਕਬੂਤਰੀ ਜੱਸੀ ਕੋਲੇ, ਉਹ ਉਹ ਲਾਈ ਸੀ ਇਹਦੇ ਨਾਲ ਲਿਆ ਕੇ, ਪੰਜੇ ਭੱਜ ਗਏ।
ਹਾਂ, ਪੰਜੇ ਭੱਜ ਗਏ।
ਭੈਣੇ।
ਸਾਲਾ ਭੱਜਣ ਵਾਲਾ ਤਾਂ ਲੱਗਦਾ ਨਹੀਂ ਸਿਸਟਮ ਇਹਦੇ ਯਾਰ ਬਾਈ।
ਹਾਂ।
ਉਹ ਰੱਤੀ ਇਹਦੀ ਭੈਣ ਆ। ਇਹਦੀ ਭੈਣ ਆ ਰੱਤੀ।
ਬਹੁਤ ਸੋਹਣਾ ਕਬੂਤਰ ਆ ਯਾਰ, ਕਿਸੇ ਦੇ ਮੁਕੱਦਰਾਂ ਦੇ ਵਿੱਚ ਹੀ ਨਹੀਂ ਹੁੰਦਾ।
ਹੂੰ।
ਸੋ ਬਹੁਤ ਵਧੀਆ ਲੱਗਿਆ ਬਾਈ ਦੇ ਕਬੂਤਰ ਦੇਖ ਕੇ ਤੇ ਅਗਲੀ ਵੀਡੀਓ ਲੈ ਕੇ ਬਹੁਤ ਜਲਦੀ ਹਾਜ਼ਰ ਹੁੰਨੇ ਆ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।